ਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਨਾਜਰ ਸਿਆਂ, ਕਿਵੇਂ ਆ?
ਠੀਕ ਆ ਸੇਠਾ, ਤੂੰ ਕਿਵੇਂ ਆਉਣਾ ਹੋਇਆ?
ਓ ਮੈਂ ਤਾਂ ਲੰਘਿਆ ਜਾਂਦਾ ਸੀ। ਆ ਤੂੰ ਝੋਨਾ ਤਾਂ ਵੱਢ ਲਿਆ ਸਾਰਾ, ਤੇ ਖੇਤ ਬੈਠਾ ਹੁਣ ਕੀ ਕਰਦਾ?
ਉਹ ਸੇਠਾ ਬੈਠ, ਤੈਨੂੰ ਸੁਣਾ ਦਿੰਨਾ ਸਾਰਾ ਦੁੱਖ ਦਰਦ।
ਉਹ ਬੈਠ ਜਾਂਦੇ ਆ, ਬੈਠ ਜਾਂਦੇ ਆ। ਮੰਜਾ ਮੁੰਜਾ ਹੈ ਨਹੀਂ ਸੀ ਕੋਈ?
ਮੰਜਾ ਤਾਂ ਸੇਠਾ ਕਿੱਥੇ ਆਪਣੇ ਕੋਲੇ, ਇਹ ਤਾਂ ਯਾਰ ਮੈਂ ਪਰਾਲੀ ਦੀ ਰਾਖੀ ਬੈਠਾਂਗਾ।
ਕਹਿੰਦਾ ਯਾਰ ਲੋਕ ਪਰਾਲੀਆਂ ਦੀਆਂ ਰਾਖੀਆਂ, ਲੋਕ ਮੰਡੀ 'ਚ ਬੈਠੇ ਨੇ ਝੋਨੇ ਦੀ ਰਾਖੀ, ਤੂੰ ਖੇਤ ਬੈਠਾ ਪਰਾਲੀ ਦੀ ਰਾਖੀ।
ਬੈਠਣਾ ਪੈਂਦਾ ਸੇਠਾ।
ਕਿਉਂ?
ਡਰ ਲੱਗਦਾ ਦੀਵਾਲੀ ਦੇ ਦਿਨ ਆ, ਕੋਈ ਪਟਾਕੇ ਹੀ ਨਾ ਸਿੱਟ ਜੇ, ਪਰਾਲੀ ਮੱਚ ਜੂ, ਫਿਰ ਸਰਕਾਰ ਕਾਰਵਾਈ ਕਰੂਗੀ, ਪ੍ਰਦੂਸ਼ਣ ਕਰਦੇ ਆ।
ਉਹ ਤਾਂ ਮੰਨਦੀ ਆ।
ਇਹਨਾਂ ਨੂੰ ਸੇਠਾ ਪਰਾਲੀ ਦਾ ਪ੍ਰਦੂਸ਼ਣ ਤਾਂ ਦਿਖ ਜੂ। ਆ ਜਿਹੜੇ ਪਹਿਲਾਂ ਰਾਵਣ ਫੂਕੇ ਆ, ਸਾਰੇ ਦੇਸ਼ 'ਚ ਕਿੰਨਾ ਪ੍ਰਦੂਸ਼ਣ ਹੋਇਆ।
ਹਾਂ ਹਾਂ, ਉਹ ਤਾਂ ਸਾਡੇ ਤਿਉਹਾਰ ਨੇ।
ਉਹ ਤਾਂ ਤੁਸੀਂ ਪ੍ਰਦੂਸ਼ਣ ਤੁਸੀਂ ਵੀ ਨਹੀਂ ਮੰਨਦੇ।
ਨਹੀਂ ਨਹੀਂ ਨਹੀਂ, ਕਾਹਦਾ ਉਹ ਨਹੀਂ ਪ੍ਰਦੂਸ਼ਣ ਹੈਗਾ ਨਾਜਰ ਸਿਆਂ।
ਅੱਜ ਕਰੋੜਾਂ ਦੇ ਪਟਾਕੇ ਚੱਲਣਗੇ, ਉਹ ਪ੍ਰਦੂਸ਼ਣ ਨਹੀਂ ਆ?
ਹਾਂ, ਨਹੀਂ,
ਸਾਡਾ ਪ੍ਰਦੂਸ਼ਣ ਮੰਨਦੇ ਆ।
ਇਹ ਤਾਂ ਨਾਜਰ ਸਿਆਂ ਮੱਚਦਾ ਪ੍ਰਦੂਸ਼ਣ ਹੁੰਦਾ, ਸਾਡੀਆਂ ਅੱਖਾਂ 'ਚ ਪੈਂਦਾਗਾ।
ਓਏ ਇਹ ਤਾਂ 4 ਦਿਨ ਹੀ ਚੱਲਦਾ ਸੇਠਾ, ਜਿਹੜਾ ਪਟਾਕਿਆਂ ਦਾ ਪ੍ਰਦੂਸ਼ਣ ਉਹ ਪਤਾ ਹੀ ਨਹੀਂ ਕਿੰਨਾ ਚਿਰ ਤਾਂ ਰਹਿੰਦਾ। ਫੈਕਟਰੀਆਂ 'ਚੋਂ 24 ਘੰਟੇ ਧੂੰਆਂ ਨਿਕਲਦਾ ਗੰਦਾ, ਉਹ ਪ੍ਰਦੂਸ਼ਣ ਨਹੀਂ? ਸਾਡਾ 4 ਦਿਨਾਂ ਦਾ ਜਿਹੜਾ ਇਹਦਾ ਜਾਂ ਤਾਂ ਕੋਈ ਹੱਲ ਕਰ ਦੇਣ ਵਿਕੇ ਆਹ।
ਠੀਕ ਆ।
ਉਹ ਸੇਠਾ ਜੇ ਅਸੀਂ ਆਹ ਪਰਾਲੀ ਵਿੱਚ ਵਾਹੁੰਦੇ ਆ ਤਾਂ ਸੁੰਡੀ ਪੈਂਦੀ ਆ, ਇਹਦਾ ਜਾਂ ਤਾਂ ਸਰਕਾਰ ਕੋਈ ਹੱਲ ਕਰੇ ਜਾਂ ਫਿਰ ਪ੍ਰਦੂਸ਼ਣ ਨਾ ਮੰਨੇ। 2 ਦਿਨਾਂ ਨਾਲ ਇਹ ਕਹਿੰਦੇ ਆ ਪ੍ਰਦੂਸ਼ਣ ਹੋ ਗਿਆ। ਆ ਪਟਾਕਿਆਂ ਦਾ ਪ੍ਰਦੂਸ਼ਣ ਇਹਨਾਂ ਨੂੰ ਲੱਗਣਾ ਨਹੀਂ। ਆ ਫੈਕਟਰੀਆਂ 'ਚ ਇੰਨਾ ਗੰਦਾ ਧੂੰਆਂ, ਇਹਦਾ ਨਾਲ ਨਾਰਮਲ ਦੇਸੀ ਧੂੰਆਂ ਗਾ, ਇਹਦੇ ਨਾਲ ਕੀ ਪ੍ਰਦੂਸ਼ਣ ਹੋ ਜਾਊਗਾ?
ਨਹੀਂ ਨਹੀਂ, ਉਹ ਫੈਕਟਰੀਆਂ ਦਾ ਤਾਂ ਐ ਆ ਫਿਰ ਨਾਜਰ ਸਿਆਂ, ਫੈਕਟਰੀਆਂ 'ਚ ਰੁਜ਼ਗਾਰ ਦਿੰਦੇ ਆ, ਸਾਡਾ ਸਾਰਾ ਧੂੰਆਂ ਥੋੜੀ ਆ, ਡਿਵੈਲਪਮੈਂਟ ਆ।
ਤੇ ਆਹ ਰੁਜ਼ਗਾਰ ਨਹੀਂ, ਸਾਰੇ ਦੇਸ਼ ਨੂੰ, ਸਾਰੇ ਦੇਸ਼ ਨੂੰ ਅੰਨ ਖਵਾਉਂਦੇ ਆ, ਅਨਾਜ ਖਵਾਉਂਦੇ ਆ।
ਉਹ ਤਾਂ ਹੈਗਾ ਗਾ,
ਤੇ ਤੁਸੀਂ ਉਹ ਤਾਂ ਪ੍ਰਦੂਸ਼ਣ ਮੰਨਦੇ ਨਹੀਂ।
ਉਹ ਤਾਂ ਅਸੀਂ ਮੰਨਦੇ ਆ ਨਾਜਰ ਸਿਆਂ।
ਆਹ ਸਰਕਾਰਾਂ ਭੈਣ ਚੋਦ ਆ ਕਿਸਾਨ ਦੇ ਵਿਰੁੱਧ ਹੋਈਆਂ ਹੋਈਆਂ, ਖਤਮ ਕਰਨੀ ਆ ਕਿਸਾਨੀ।
ਉਹ ਨਾਜਰ ਸਿਆਂ ਅਸੀਂ ਮੰਨਦੇ ਆ, ਜੱਟਾਂ ਸਿਰ ਤੇ ਚੱਲਦਾ।
ਇਹੋ ਜਿਹੇ ਤੁਸੀਂ ਹੋ ਗਏ, ਇਹੋ ਜਿਹੇ ਤੁਸੀਂ ਹੋ ਗਏ, ਕਦੇ ਸਪੋਰਟ ਕੀਤੀ ਆ?
ਨਹੀਂ ਨਹੀਂ, ਅਸੀਂ ਤੁਹਾਡੇ ਨਾਲ ਨਾਜਰ ਸਿਆਂ, ਅਸੀਂ ਨਾਲ।
ਨਾਲ ਕੀ ਸੁਣ ਸੁਣਾ ਤੂੰ ਆ ਕਹੀ ਤਾਂ ਜਾਨਾ ਹੁਣ, ਉਹ ਤਾਂ ਵੀ ਰੁਜ਼ਗਾਰ ਦਿੰਨੇ ਆ।
ਉਹ ਨਹੀਂ ਨਾਜਰ ਸਿਆਂ, ਘਬਰਾਉਣਾ ਕਿਉਂ ਤੂੰ, ਆਪਾਂ ਬੇਨਤੀ ਕਰ ਦਿੰਨੇ ਆ, ਬੇਨਤੀ ਕਰਦੇ
ਤਾਂ ਬੇਨਤੀਆਂ ਤਾਂ ਅਸੀਂ ਕਰ ਹਟੇ, ਇੰਨੇ ਧਰਨੇ ਲਾ ਹਟੇ, ਉਦੋਂ ਤਾਂ ਸਾਡਾ ਬੇਨਤੀ ਕਦੇ ਮਨਜ਼ੂਰ ਕੀਤੀ ਨਹੀਂ, ਹੁਣ ਕੀ ਲੌੜਾ ਕਰੂਗਾ ਉਹ?
ਨਹੀਂ ਮੰਨਣਗੇ ਸਰਕਾਰ, ਮੰਨੂ ਛੋਡੀ ਕਿਉਂ ਨਾ ਮੰਨੇ।
ਦੇਖ ਲੈ ਤੇਰੇ ਕੋਲ ਅਸੀਂ ਬਹੁਤ ਦੁਖੀ ਹੋਏ ਹੋਏ ਆ, ਏਦੂ ਬਾਅਦ ਸਿੱਧਾ ਗੱਲ ਨੂੰ ਹੱਥ ਪਊ ਸਰਕਾਰਾਂ ਦੇ।
ਅਸੀਂ ਨਾਲ ਆ ਨਾਜਰ ਸਿੰਘ ਤੁਹਾਡੇ।
ਆਹ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਮੈਂ ਸਾਰੇ ਹੱਲ ਕਰੂੰ।
ਬਾਣੀਆਂ ਬਾਣੀਆਂ ਜੱਟਾਂ ਬਿਨਾ ਹੈ ਹੀ ਨਹੀਂਗਾ। ਤੁਸੀਂ ਨਾਜਰ ਸਿਆਂ, ਤੁਸੀਂ ਜੇ ਝੋਨਾ ਨਾ ਲਾਇਆ ਕਰੋ, ਨਾਲੇ ਤਾਂ ਪਾਣੀ ਦੀ ਬਰਬਾਦੀ ਹੋ ਗਈ ਆਪਣੀ ਹੈ, ਤੇ ਨਾਲੇ ਮੰਨ ਲਾ ਵੀ ਤੁਸੀਂ ਪਰਾਲੀ ਦਾ ਤੁਹਾਡਾ ਮਸਲਾ ਹੱਲ ਹੋ ਜਾਣਾ ਹੈ।
ਅੱਛਾ ਉਹ ਸੇਠਾ ਤੈਨੂੰ ਕਿਹੜਾ ਪਤਾ ਨਹੀਂ, ਪਹਿਲਾਂ ਨਰਮਾ ਤੇਰੇ ਕੋਲ ਹੀ ਆਉਂਦਾ ਹੁੰਦਾ ਸੀ।
ਹਾਂ, ਆਉਂਦਾ ਹੁੰਦਾ ਸੀ, ਆਉਂਦਾ ਹੁੰਦਾ ਸੀ।
ਸਾਨੂੰ ਚਾਹ ਨਹੀਂ, ਸਾਨੂੰ ਕੋਈ ਚਾਅ ਸੀ ਆ ਬੀਜਣ ਦਾ?
ਨਹੀਂ,
ਇੰਨਾ ਇੰਨਾ ਨਰਮਾ ਹੁੰਦਾ ਹੁੰਦਾ ਸੀ, ਪਰ ਉਸੇ ਨਰਮੇ ਨਹੀਂ ਮਾਰਿਆ।
ਹਾਂ
ਨਕਲੀ ਰੇਹਾਂ ਸਪਰੇਹਾਂ, ਨਕਲੀ ਬੀਜ, ਸਾਰਾ ਕੁਝ ਨਕਲੀ ਦੇਣ ਲੱਗ ਗਏ।
ਹਾਂ,
ਉਦੋਂ ਦੇ ਮਾਂਜੇ ਹੋਏ ਹਜੇ ਰਾਸ ਨਹੀਂ ਆਏ।
ਉਦੋਂ ਤੂੰ ਡਾਂਸ ਚੱਲ ਗਿਆ ਉਹਦੇ ਤੇ ਗਲਤ ਹੋ ਗਿਆ।
ਸਾਰੇ ਹੀ ਚੱਲਿਆ, ਮੈਂ ਇਕੱਲਾ ਨਹੀਂ। ਜਿਹੜੇ ਜਿਹੜੇ 2-3 ਕਿੱਲਿਆਂ ਵਾਲੇ ਜ਼ਿਮੀਂਦਾਰ ਸੀ, ਸਾਰੇ ਉਦੋਂ ਨਰਮੇ ਦੇ ਮਾਂਜੇ ਹੋਏ।
ਹਾਂ
ਇਹਨਾਂ ਸਰਕਾਰਾਂ ਨੇ ਮਾਂਜੇ ਆ ਨਕਲੀ ਬੀਜ, ਨਕਲੀ ਸਪਰੇਹਾਂ, ਤਾਂ ਆਹ ਬੀਜਣ ਲੱਗਿਆ।
ਹਾਂ ਹਾਂ
ਸਾਨੂੰ ਕੋਈ ਸ਼ੌਂਕ ਨਹੀਂ ਸੀ। ਫਸਲਾਂ ਹੋਰ ਵੀ ਅਸੀਂ ਬੀਜ ਸਕਦੇ ਹਾਂ, ਪਰ ਉਹਨਾਂ ਤੇ MSP ਤਾਂ ਮਿਲੇ।
ਹਾਂ,
ਐ ਤਾਂ ਹੁੰਦਾ, ਐ ਤਾਂ ਹੁੰਦਾ ਨਹੀਂ ਵੀ ਆਪਦੀ ਮਰਜ਼ੀ ਨਾਲ ਜਿੰਨਾ ਦੇਣਗੇ ਵੀ ਚੱਕ ਲੈਣਗੇ, ਐ ਨਹੀਂ ਹੁੰਦੀ।
MSP ਤਾਂ ਚਾਹੀਦੀ। ਨਹੀਂ ਨਹੀਂ, ਇਹ ਗੱਲ ਤੇ ਮੈਂ ਤੇਰੇ ਨਾਲ ਆ ਨਾਜਰ ਸਿੰਘ, MSP ਚਾਹੀਦੀ ਆ।
ਇਹ ਕਾਹਨੂੰ ਸਾਡੀ ਸੁਣਦਾ ਹੁਣ? ਪਹਿਲਾਂ ਹੀ ਕਹਿੰਦਾ ਸੀ ਮੈਨੂੰ ਵੋਟਾਂ ਪਾ ਦਿਓ ਵੀ ਮੈਂ ਕਿਸਾਨਾਂ ਦੇ ਨਾਲ ਰਹੂੰਗਾ। ਹੁਣ ਸੁਣ ਕੁਛ ਨਹੀਂ ਸੁਣਦਾ, ਹੁਣ ਉਹ ਵੀ ਹੋਰ ਜਿਹੀ ਹੋ ਗਿਆ। ਦਿੱਲੀ ਤੋਂ ਚੱਲਦੀ ਆ ਗੱਲਬਾਤ, ਇਹਦੇ ਹੱਥ 'ਚ ਕੁਛ ਨਹੀਂ ਹੋਣਾ।
ਕੋਈ ਨਾ ਨਾਜਰਾ, ਅਸੀਂ ਤਾਂ ਤੁਹਾਡੇ ਨਾਲ ਹੈਗੇ ਆ ਨਾ।
ਓਏ ਤੁਸੀਂ ਸਾਡੇ ਨਾਲ ਕਿੱਥੇ ਹੋ? ਤੁਸੀਂ ਤਾਂ ਉਹਨਾਂ ਹੀ ਸਪੋਰਟ ਕਰਦੇ ਹੋ।
ਅਸੀਂ ਨਾਲ ਨਹੀਂ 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 ਨਾਜਰ ਸਿੰਘ, ਅਸੀਂ ਨਾਲ ਆ ਤੁਹਾਡੇ। ਉਹ ਕੋਈ ਨਾ, ਨਾ ਘਬਰਾ, ਕੁਛ ਨਹੀਂ ਹੁੰਦਾ, ਨਾਲ ਆ ਤੁਹਾਡੇ, ਨਾਲ ਆ, ਨਾਲ ਆ।
ਓਏ ਲਾਲਾ ਨਹੀਂ ਸੁਣਦਾ ਸਾਡੀ ਕੋਈ, ਤੈਨੂੰ ਪਤਾ ਤੂੰ ਵੀ ਉਹਨਾਂ ਨਾਲ ਦੀ ਹੋ ਗਿਆ।
ਹੋਰ ਲਾਲਾ ਜੀ ਕਿਵੇਂ ਹੋ?
ਉਹ ਨਹੀਂ ਨਹੀਂ ਪੁੱਤ, ਨਾਲ ਆ। ਉਹ ਠੀਕ ਠਾਕ ਪੁੱਤ, ਤੂੰ ਦੱਸ ਕਿਵੇਂ ਆ?
ਵਧੀਆ ਵਧੀਆ। ਅੱਜ ਕਿਵੇਂ ਆਉਣੇ ਜਾਣੇ ਹੋਏ?
ਓਏ ਮੈਂ ਤਾਂ ਲੰਘਿਆ ਜਾਂਦਾ ਸੀ ਇੱਥੋਂ ਦੀ, ਤੇਰਾ ਬਾਪੂ ਬੈਠਾ ਸੀ ਬਾਣ ਚ ਪਰਾਲੀ ਦੀ ਰਾਖੀ ਪੁੱਤ, ਵੀ ਕੋਈ ਪਟਾਕਾ ਪਟੂਕਾ ਲਾ ਕੇ ਕੋਈ ਅੱਗ ਨਾ ਲਾ ਜੇ, ਕੇਸ ਬਣਦਾ ਪੁੱਤ ਅੱਗ ਲਾਈ ਦਾ।
ਅੱਛਾ। ਬਾਪੂ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਕਿਹੜਾ ਰੋਕੂ ਭੈਣ ਚੋਦ?
ਓ ਨਾ
ਓਏ
ਕਿਹੜਾ
ਪੁੱਤ ਨਾ, ਨਾ
ਨਹੀਂ ਨਹੀਂ, ਗਰੇ ਵਾਲਾ ਨਹੀਂ, ਉਹ ਗਰੇ ਵਾਲਾ ਪੁੱਤ ਨਹੀਂ।
ਰੋਕੂਗਾ? ਪਾਵੇ ਕਿਹੜਾ ਪਾਉਂਦਾਗਾ ਮੈਨੂੰ ਪਤਾ ਦੱਸ ਕਿਹੜਾ ਰੋਕੂ
ਨਹੀਂ
ਓ ਨਾ ਪੁੱਤ
ਬਾਪੂ ਮੈਨੂੰ
ਕੋਈ ਨਾ, ਕੋਈ ਨਾ,
ਨਾ, ਨਾ ਨਾ ਤੇਰਾ ਮੇਰੀ ਗੱਲ ਸੁਣ ਤੇਰਾ, ਆਪਣੀਆਂ ਸਰਕਾਰਾਂ ਪਹਿਲਾਂ ਹੀ ਵੈਰੀ ਵੈਰੀ ਆ,
ਦੱਸ ਮੈਨੂੰ ਕਿਹੜਾ ਰੋਕੂਗਾ?
ਨਹੀਂ।
ਆਪਾਂ ਨੂੰ ਚੱਕ ਕੇ ਜੇਲ੍ਹ 'ਚ ਸਿੱਟ ਦੇਣਗੇ, ਕਿਸੇ ਨੇ ਨਹੀਂ ਸੁਣਨੀ। ਆਹ ਲਾਲੇ ਲੂਲੇ ਕੁਛ ਹੀ ਨਹੀਂ ਕਰਦਾ ਉਦੋਂ।
ਓਏ ਕੋਈ ਗੱਲ ਨਾ ਜੱਸਿਆ।
ਪਹਿਲਾਂ ਕਿਹੜਾ ਪਰਚੇ ਪਏ ਨਹੀਂ ਬਾਪੂ?
ਓਏ
ਪਹਿਲਾਂ ਹੀ
ਨਾ ਨਾ ਪੁੱਤ, ਆਪਾਂ
ਓਏ ਖੈਰੋ, ਮੇਰੀ
ਝੂਠੇ ਪਰਚੇ ਪਏ ਹੋਏ ਨੇ।
ਹੋਰ ਨਹੀਂ ਪਾਉਣੀ।
ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ। ਆਪਾਂ ਤੁਹਾਡੀ ਆਪਣੀ ਏਰੀਏ ਦੇ ਪਾਰਟੀ ਦੇ ਬੰਦਿਆਂ ਨਾਲ ਗੱਲ ਕਰਾ ਦਿੰਦੇ ਆ, ਤੁਹਾਡੀ ਮਸਲਾ ਹੱਲ ਕਰਾਉਣੇ ਆ ਤੁਹਾਡਾ।
ਉਹ ਤਾਂ ਆਪ ਖੱਬੇ ਟੱਟੇ ਹੈਗੇ, ਉਹ ਕੀ ਕਰਨਗੇ?
ਉਹ ਕੋਈ ਗੱਲ ਨਹੀਂ, ਫਿਰ ਉਹ ਕੀ ਚਾਹੁੰਦੇ ਹੋ ਤੁਸੀਂ?
ਗੱਲ ਕਰਾਉਣੀ ਆ ਤਾਂ ਭਗਵੰਤ ਮਾਨ ਨਾਲ ਕਰਾ ਸਾਡੀ।
ਨਾਜਰ ਸਿਆਂ ਮੇਰੀ ਗੱਲ ਸੁਣ, ਦਿਨ ਇੱਕ ਦਾ ਟਾਈਮ ਦੇ ਮੈਨੂੰ, ਕੱਲ ਨੂੰ ਆਪਣੇ ਮਾਨ ਸਾਹਿਬ ਦੀ ਰੈਲੀ ਆ, ਉੱਥੇ ਮੈਂ ਤੁਹਾਡੀ ਆਹਮੋ ਸਾਹਮਣੇ ਬਹਾ ਕੇ ਗੱਲ ਕਰਾਦਾ, ਮੰਨੋ ਫਿਰ?
ਲੈ ਲਾਲਿਆ ਗੱਲ ਤੇ ਰਹੀ ਹੁਣ, ਜੇ ਤੇਰੀ ਇਹ ਗੱਲ ਨਾ ਹੋਈ ਨਾ ਤੇਰੀ ਤਾਂ ਹੁਣ ਮੈਂ ਪੱਟੂਆਂ ਮੁੰਡੇ ਨੂੰ ਤਾਂ ਮੈਂ ਚੁੱਪ ਕਰਾਤਾ ਹੁਣ।
ਲੈ ਵਾਅਦਾ ਰਹਿ ਗਿਆ ਲਾਲੇ ਦਾ ਯਾਰ। ਮੈਂ ਦੁਕਾਨ
ਬਾਪੂ ਮੇਰੀ ਗੱਲ ਸੁਣ, ਇਹ ਕਹਿਣ ਵਾਲੀ ਹੁੰਦੇ
ਮੈਂ ਪੁੱਤ ਗੱਲ ਸੁਣੋ,
ਨਾ ਨਾ ਆਪਾਂ ਇੱਕ ਦਿਨ
ਹੈਗੇ, ਕੁਝ ਨਹੀਂ ਕਰਦੇ।
ਗੱਲ ਸੁਣੋ, ਇੰਨਾ ਟਾਈਮ ਹੋ ਗਿਆ ਨਾਜਰ ਸਿੰਘ ਆਪਾਂ ਨੂੰ ਵਰਤਦਿਆਂ ਨੂੰ, ਕਿੰਨੇ ਸਾਲ ਹੋ ਗਏ?
ਦੇਖ ਪੁੱਤੇ ਕਹਿੰਦਾ ਹਾਂ ਤੈਨੂੰ ਆਪਾਂ ਯਾਰ ਹੋ ਗਏ, ਤੈਨੂੰ ਮੈਂ ਤਾਂ ਹੀ ਲਾ ਲਿਆ ਕਹਿਣਾ ਵੀ ਜੇ ਕਰਾਏਗਾ ਤਾਂ ਪੱਕੀ ਗੱਲ ਕਰ ਲਾ ਹੁਣ।
ਹੋ ਗਏ ਨਾ ਬਸ। ਮੈਂ ਕੱਲ ਨੂੰ ਜੇ ਤੇਰੀ ਨਾ ਗੱਲ ਕਰਾਈ ਨਾਜਰ ਸਿੰਘ, ਆ ਬਾਣ ਚ ਮੈਂ ਆਪੇ ਅੱਗ ਲਾਉਂ, ਤੂੰ ਮੇਰੀ ਦੁਕਾਨ ਤੇ ਬਹਿ ਜੀ, ਠੀਕ ਆ? ਹੋ ਗਈ ਜ਼ਬਾਨ?
ਅੱਗ ਤਾਂ ਛੱਡ, ਮੈਂ ਤੇਰੀ ਧੌਣ ਪੱਟੂ।
ਮੈਂ ਹੋ ਗਈ ਜ਼ਬਾਨ, ਕੱਲ ਨੂੰ ਤੈਨੂੰ ਮਿਲਾਉਣਾ,
ਬਸ ਤੇਰਾ ਇੱਕ ਦਿਨ ਹੋਰ ਦੇਖ ਲਾ, ਕੋਈ
ਬਾਪੂ ਦੇਖ ਲੈ ਤੂੰ, ਤੇਰੇ ਕਰਕੇ ਖੜਾ
ਕੱਲ ਨੂੰ, ਕੱਲ ਨੂੰ,
ਨੀ ਕੱਲ ਦਾ ਦਿਨ ਹੀ ਆ,
ਮੈਂ।
ਹਾਂ ਮੈਂ ਕੱਲ ਨੂੰ ਤੁਹਾਨੂੰ ਮਿਲਾ ਦਿੰਦੇ।
ਦੇਖਦੇ ਆ। ਕੋਈ ਨੀ ਲਾਲਿਆ ਜਾ ਹੁਣ, ਮੈਂ ਟਕਿਆ ਲਿਆ ਪੁੱਤ ਆਪਦਾ।
ਕੋਈ ਗੱਲ, ਹਾਂ ਹਾਂ।